ਆ ਵੀਡੀਓ ਦੇਖਿਓ ਦੋਸਤੋ, ਇਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਨੂੰ ਸੰਬੋਧਨ ਕਿੱਦਾਂ ਕਰਦਾ ਇਹ ਬੰਦਾ, ਬਾਣੀ ਬਾਣੇ ਵਾਲਾ ਬੰਦਾ ਆ।
ਭਗਤ ਰਵਿਦਾਸ ਕੀ ਕੰਮ ਕਰਦਾ ਸੀ? ਜੁੱਤੀਆਂ ਹੀ ਗੰਢਦਾ ਸੀ। ਚਮਾਰ ਦੀ ਜਾਤ ਕਿਹੋ ਜਿਹੀ ਹੈ? ਸਭ ਤੋਂ ਵੱਡੀ ਨੀਵੀਂ ਜਾਤ ਚਮਾਰਾਂ ਦੀ ਜਾਤ ਨੂੰ ਮੰਨਿਆ ਗਿਆ। ਪਰ ਉਹਨੇ ਚਮਾਰਾਂ ਦੀ ਜਾਤ ਦੇ ਵਿੱਚੋਂ ਨਾਮ ਜਪਿਆ ਤੇ ਪਰਮੇਸ਼ਰ ਨੇ ਕਿੱਡਾ ਵੱਡਾ ਦਰਜਾ ਦਿੱਤਾ। ਜਿਹਨੂੰ ਰਵਿਦਾਸ ਲੋਕ ਕਹਿੰਦੇ ਸਨ, ਉਹਨੂੰ ਭਗਤ ਰਵਿਦਾਸ ਬਣਾ ਦਿੱਤਾ।
ਬਹੁਤਾ ਸਿਆਣਾ ਨਾ ਬਣ, ਬਹੁਤੀ ਸਿਆਣਪ ਚੰਗੀ ਨਹੀਂ ਹੁੰਦੀ। ਬਹੁਤੀ ਸਿਆਣਪ ਜਿਹੜੀ ਹੈ ਨਾ, ਲੈ ਬਹਿੰਦੀ ਹੁੰਦੀ ਬੰਦੇ ਨੂੰ। ਤੂੰ ਆਪਣੇ ਆਪ ਨੂੰ ਬਹੁਤ ਵੱਡਾ ਉੱਚੀ ਜਾਤ ਵਾਲਾ ਸਮਝਦਾ ਨਾ, ਦੱਸਦਾ ਫਿਰਦਾ ਵੀ ਮੇਰੀ ਬੜੀ ਉੱਚੀ ਜਾਤ ਆ ਵੱਡੀ, ਸਭ ਜਾਣਦੇ ਆ ਅਸੀਂ, ਠੀਕ ਆ। ਮੈਂ ਨਹੀਂ ਚਾਹੁੰਦਾ ਕੋਈ ਵਿਵਾਦ ਪੈਦਾ ਹੋਵੇ ਤੇ ਪਰ ਤੂੰ ਕੋਈ ਕਸਰ ਨਹੀਂ ਛੱਡੀ। ਤੂੰ ਆਪ ਇਹ ਤਾਂ ਹੈਗਾ ਹੀ ਆ, ਚਲੋ ਇਹਦੀ ਜਿੰਨੀ ਕੁ ਸੀਗੀ ਹਨਾ, ਇਹਨੂੰ ਸਮਝ ਇਹਨੇ ਬੋਲ ਦਿੱਤਾ। ਹੋਰ ਵੀ ਬਹੁਤ ਬੰਦੇ ਆ ਜਿਹੜੇ ਮਤਲਬ ਕਿ ਗੁਰੂ ਰਵਿਦਾਸ ਮਹਾਰਾਜ ਨੂੰ ਅ, ਭਗਤ ਕਰਕੇ ਸੰਬੋਧਨ ਕਰਦੇ ਜਾਂ ਕਿੱਦਾਂ ਬਾਣੀ ਦੇ ਵਿੱਚ ਲਿਖਿਆ, ਚਲੋ ਭਗਤ ਉਹ ਵੱਖਰੀ ਗੱਲ ਆ। ਅਸੀਂ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿੰਦੇ ਆ, ਤੁਹਾਨੂੰ ਬੜੀ ਅੱਗ ਲੱਗਦੀ ਹੈ ਨਾ ਇਸ ਗੱਲ ਦੀ। ਤੇ ਜਿਹੜੇ ਇੱਥੇ ਹੋਰ ਦੁਨਿਆਵੀ ਬੰਦੇ ਫਿਰਦੇ ਆ, ਸੌ ਗਲਤ ਕੰਮ ਉਹ ਕਰਨ ਡਏ ਆ ਹਨਾ, ਤੇ ਉਹ ਉਹ ਆਪਦੇ ਨਾਵਾਂ ਦੇ ਨਾਲ ਗੁਰੂ ਲਾਉਂਦੇ ਆ, ਉਹਨਾਂ ਨੂੰ ਮੱਤ ਦਿਓ ਜਾ ਕੇ ਉਹਨਾਂ ਨੂੰ। ਇਹ ਸਾਡਾ ਪਤਾ ਕਿਹੜੀ ਗੱਲ ਦਾ, ਇਹ ਸਾਡਾ ਸਮਾਜ ਜਿਹੜਾ ਆ ਮਾੜੀ ਮੋਟੀ ਰੋਟੀ ਖਾਣ ਲੱਗ ਗਿਆ, ਗੱਲ ਆ ਆ। ਤੇ ਬਾ- ਗੁਰੂ ਰਵਿਦਾਸ ਮਹਾਰਾਜ ਟੁੱਟੀਆਂ ਗੰਢਦੇ ਸੀ ਜਿਹੜੀਆਂ ਧੁਰ ਦਰਗਾਹ ਤੋਂ ਟੁੱਟ ਜਾਂਦੀਆਂ ਸੀ, ਠੀਕ ਆ। ਤੇ ਯਾਰ ਆਪਣੇ ਆਪ ਹੀ ਅਕਲ ਕਰੋ, ਬੋਲਣ ਕੀ ਲੱਗੇ ਆ, ਠੀਕ ਆ। ਤੁਸੀਂ ਜਿਹੜਾ ਹੈ ਨਾ ਐਸੀ ਸਮਾਜ ਦੀਆਂ ਭਾਵਨਾਵਾਂ ਨਾਲ ਜਿਹੜਾ ਖਿਲਵਾੜ ਕਰਦੇ ਆ, ਹਟ ਜਾਓ, ਇਹ ਉਹ ਸਮਾਂ ਨਹੀਂ ਰਹਿ ਗਿਆ ਤੁਸੀਂ।